ਗੁਰਾਇਆ ਦੇ ਵਾਰਡ ਨੰਬਰ ਗਿਆਰਾਂ ਦੇ ਕੌਂਸਲਰ ਬਲਵਿੰਦਰ ਕੌਰ ਹੀਰ ਕਸ਼ਿਸ਼ ਵੱਲੋਂ ਆਪਣੇ ਵਾਰਡ ਵਿੱਚ ਪੈਂਦੇ ਪਾਰਕ ਦੀ ਸਾਫ਼ ਸਫਾਈ ਕਰਵਾਈ ਗਈ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਪਾਰਕ ਵਿੱਚ ਗੰਦਗੀ ਹੋ ਗਈ ਸੀ ਅਤੇ ਕਾਫੀ ਮਾਤਰਾ ਵਿੱਚ ਘਾਹ ਅਤੇ ਜੰਗਲੀ ਬੂਟੀ ਹੋਈ ਸੀ। ਇਸ ਮੌਕੇ ਬੋਲਦਿਆਂ ਬਲਵਿੰਦਰ ਕੌਰ ਹੀਰ ਨੇ ਕਿਹਾ, ਵਾਰਡ ਵਾਸੀਆਂ ਦਾ ਹਰ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਅਤੇ ਵਾਰਡ ਵਿੱਚ ਜੋ ਵੀ ਵਿਕਾਸ ਦੇ ਕੰਮ ਰਹਿੰਦੇ ਹਨ, ਉਹ ਵੀ ਜਲਦੀ ਪੂਰੇ ਕੀਤੇ ਜਾਣਗੇ।
ਮੈਂ ਬਲਵਿੰਦਰ ਕੌਰ ਹੀਰ, ਵਾਰਡ ਨੰਬਰ ਗਿਆਰਾਂ ਤੋਂ, ਮੰਗਾ ਪੱਤੀ ਮੁਹੱਲਾ ਤੋਂ, ਤੇ ਮੇਰੇ ਮੇਰੇ ਵਾਰਡ ਵਿੱਚ ਗੁਰੂ ਘਰ ਦੇ ਨਾਲ ਪਾਰਕ ਪੈਂਦੀ ਸੀ ਤੇ ਉਹਦੇ ਨਾਲ ਉਹਦੇ ਵਿੱਚ ਸਫਾਈ ਕਰਾਉਣ ਵਾਲੀ ਸੀ। ਬਾਰਿਸ਼ ਦੇ ਮੌਸਮ ਵਿੱਚ ਤਾਂ ਬਹੁਤ ਜ਼ਿਆਦਾ ਗੰਦਗੀ ਸਾਰੇ ਪਾਰਕ ਵਿੱਚ ਹੈਗੀ ਸੀ ਤੇ ਮੈਨੂੰ ਮੁਹੱਲਾ ਨਿਵਾਸੀਆਂ ਨੇ ਕਿਹਾ ਸੀ ਵੀ ਐਮ ਸੀ ਸਾਹਿਬ, ਸਾਡੇ ਪਾਰਕ ਵਿੱਚ ਸਫਾਈ ਕਰਾਈ ਜਾਵੇ, ਤੇ ਮੈਂ ਉਹਨਾਂ ਦੀ ਪਾਰਕ ਵਿੱਚ ਸਫਾਈ ਸਾਰੀ ਕਰਵਾ ਦਿੱਤੀ ਆ। ਜੇ ਮੈਨੂੰ ਮੁਹੱਲੇ ਵਾਲੇ ਕੋਈ ਹੋਰ ਕੰਮ ਲਾਉਣਗੇ ਤੇ ਮੈਂ ਉਹ ਵੀ ਨਿ- ਉਹ ਵੀ ਸਾਰਾ ਆਪਣੇ ਦਿਲੋਂ ਸਾਰਾ ਕੰਮ ਕਰੂੰਗੀ। ਤੇ ਹਾਂਜੀ।